ਸਤਿ ਸ਼੍ਰੀ ਅਕਾਲ ਜੀ। ਆਪਾਂ ਦਸ਼ਮੇਸ਼ ਕਲਾਥ ਹਾਊਸ Chauke ਜੀ, ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਪਹਿਲਾਂ ਉਹਨਾਂ ਸਾਰੀਆਂ ਭੈਣਾਂ ਦਾ ਧੰਨਵਾਦ ਜਿਨ੍ਹਾਂ ਨੇ ਆਪਣੀ ਪਿਛਲੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਆਪਣਾ ਸਾਰਾ ਮਾਲ ਜਿਹੜਾ ਹੈਗਾ ਸੀ ਉਹ ਲਗਭਗ ਖਤਮ ਹੋ ਗਿਆ। ਕੁਛ ਆਰਡਰ ਹੋ ਗਏ ਜੀ, ਕੁਛ ਨੇ ਵਿਜ਼ਿਟ ਕਰਕੇ, ਜਿਨ੍ਹਾਂ ਨੇ ਵਿਜ਼ਿਟ ਕੀਤਾ ਉਹਨਾਂ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਸਾਰੇ ਆਰਡਰ ਕੀਤੇ ਉਹਨਾਂ ਦਾ ਵੀ ਧੰਨਵਾਦ ਜੀ। ਅੱਜ ਆਪਾਂ ਸ਼ੁਰੂ ਕਰਦੇ ਹਾਂ ਜੀ ਸਾਈਬਾਂ ਦੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਹਾਂ, ਸਪੈਸ਼ਲ ਗਰਮੀਆਂ ਵਾਸਤੇ। ਬਹੁਤ ਹੀ ਲਾਈਟ weight ਕੱਪੜਾ ਹੈ, ਪ੍ਰਿੰਟ ਪਲੱਸ ਵਰਕ ਆ ਜਾਊਗਾ ਜੀ। ਸਪੈਸ਼ਲ ਪਾਰਟੀ ਵੀਅਰ ਜਾਂ ਕਿਤੇ ਵੀ ਗਰਮੀ ਦੇ ਵਿੱਚ ਆਉਣ ਜਾਣ ਵਾਸਤੇ ਆਪਾਂ ਸੂਟ ਲੱਭਦੀਆਂ ਨੇ ਜਿਹੜੀਆਂ ਭੈਣਾਂ, ਉਹਨਾਂ ਵਾਸਤੇ ਸਪੈਸ਼ਲ ਜੀ ਸਾਈਬਾ ਦੇ। ਬਹੁਤ ਹੀ ਸੋਹਣਾ ਆਰਟੀਕਲ ਹੈ। ਇਹਦੀ ਪਲੇਨ ਬਾਟਮ ਆਊਗੀ ਜੀ, ਚੈੱਕ ਕਰੋ ਜੀ। ਤੇ ਆ ਫਰੰਟ ਤੇ ਬਣਿਆ ਹੋਊਗਾ ਤੇ ਬਹੁਤ ਹੀ ਸੋਹਣਾ ਬ੍ਰਾਂਡਡ ਜਿਹਾ ਦੁਪੱਟਾ ਆਊਗਾ, ਸਪੈਸ਼ਲ ਵਰਕ ਵਾਲਾ, ਲਾਈਟ weight work ਤੇ ਬਹੁਤ ਹੀ ਲਾਈਟ weight ਦੁਪੱਟਾ। ਦੇਖੋ ਜੀ, ਆਪਾਂ ਗਰਮੀਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਬਹੁਤ ਹੀ ਸੋਹਣਾ ਆਰਟੀਕਲ ਲੈ ਕੇ ਆਏ ਤੁਹਾਡੇ ਲਈ। ਇਹਦੇ ਆਪਾਂ ਤੁਹਾਨੂੰ ਕਲਰ ਡਿਜ਼ਾਈਨ ਚੈੱਕ ਕਰਾਉਣੇ ਆ ਜੀ। ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਤੇ ਬੈਲ ਆਈਕਨ ਦਾ ਬਟਨ ਹੈ ਉਹਨੂੰ ਜਰੂਰ ਦਬਾ ਦਿਓ ਜੀ। ਤੇ ਆਪਣੀ ਵੀਡੀਓ ਨਾਲ ਅੰਤ ਤੱਕ ਬਣੇ ਰਹੋ ਜੀ। ਇਹ ਹੈਗਾ saiba ਦਾ ਓਰੀਜਨਲ ਨੰਬਰ ਜੀ। ਅਗਲਾ ਆ ਜਾਊਗਾ ਮਹਿੰਦੀ ਦੇ ਵਿੱਚ। ਦੇਖੋ ਜੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣਿਆ ਹੋਇਆ ਹੈ। ਇਹ ਸਾਰੇ saiba ਦੇ ਬ੍ਰਾਂਡਡ ਪੀਸ ਹੋਣਗੇ ਜੀ। ਅਗਲਾ ਕਲਰ ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸੋਹਣਾ, ਲਾਜਵਾਬ ਜੀ। ਦੇਖੋ ਜੀ, ਕਿੰਨੀ ਸੋਹਣੀ ਵਰਕ ਪ੍ਰਿੰਟ। ਜਿਹੜੇ ਬ੍ਰਾਂਡਡ ਸੂਟ ਹੁੰਦੇ ਆ ਉਹਨਾਂ ਦੀ ਤਾਂ ਪਹਿਚਾਣ ਹੀ ਅਲੱਗ ਹੁੰਦੀ ਹੈ ਜੀ। ਮਹਿੰਦੀ ਦੇ ਨਾਲ ਆ ਜਾਊਗਾ ਮੈਂਗੋ ਕਲਰ 'ਚ, ਬਹੁਤ ਹੀ ਸੋਹਣਾ ਕਲਰ ਕੰਟਰਾਸਟ ਬਣਿਆ ਹੋਇਆ ਜੀ। ਦੇਖੋ ਜੀ, ਕਿੰਨਾ ਸੋਹਣਾ ਦੁਪੱਟਾ, ਬਹੁਤ ਹੀ ਸੋਹਣਾ। ਸਾਰੇ ਇਹਨਾਂ ਦੇ ਕਲਰ ਕੰਟਰਾਸਟ ਅਲੱਗ ਜਿਹੇ ਹੁੰਦੇ ਆ ਜੀ। ਦੇਖੋ ਜੀ, ਚੈੱਕ ਕਰੋ ਕਿੰਨਾ ਸੋਹਣਾ ਪੀਸ ਬਣ ਕੇ ਰੈਡੀ ਹੋਇਆ। ਤੇ ਅਗਲਾ ਕਲਰ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ। ਸੂਟ ਆਲ ਓਵਰ ਹੋਣਗੇ, ਨਾਲ ਦੁਪੱਟੇ ਇਹਨਾਂ ਦੇ ਮੈਚਿੰਗ ਹੋਣਗੇ ਜੀ। ਕਲਰ ਚੈੱਕ ਕਰੋ ਜੀ, saiba ਦਾ ਆਰਡੀਨਲ ਨੰਬਰ ਆਪਾਂ ਤੁਹਾਨੂੰ less price ਤੇ ਦੇਵਾਂਗੇ ਜੀ। ਚੈੱਕ ਕਰੋ ਜੀ, ਆ ਵੀ ਬਹੁਤ ਸੋਹਣਾ ਕਲਰ ਡਿਜ਼ਾਈਨ।
ਜੇਕਰ ਤੁਸੀਂ ਸਿੰਗਲ ਪੀਸ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਘਰ ਬੈਠੇ ਆਰਡਰ ਕਰ ਸਕਦੇ ਹੋ ਤੇ ਆਪਣੇ ਸ਼ੋਰੂਮ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਜਿਹੜੀਆਂ ਭੈਣਾਂ ਵਿਜ਼ਿਟ ਕਰ ਸਕਦੀਆਂ ਨੇ, ਜਿਹੜੀਆਂ ਕਿਤੇ ਦੂਰ ਤੋਂ ਵੀਡੀਓ ਦੇਖ ਰਹੀਆਂ ਨੇ, ਉਹ ਆਪਣਾ ਆਰਡਰ ਵੀ ਬੁੱਕ ਕਰਵਾ ਸਕਦੀਆਂ ਨੇ ਜੀ। ਆਪਾਂ ਸਿੰਗਲ ਪੀਸ ਵੀ ਘਰ ਬੈਠੇ ਭੇਜ ਦਿੰਦੇ ਹਾਂ ਜੀ। ਦੇਖੋ ਜੀ, ਕਿੰਨਾ ਸੋਹਣਾ ਕਲਰ ਕੰਟਰਾਸਟ ਬਣਿਆ ਹੋਇਆ ਹੈ। ਲਾਈਟ ਦੇ ਨਾਲ ਸੂਟ ਆਊਗਾ ਡਾਰਕ, ਦੁਪੱਟਾ ਲਾਈਟ ਜੀ। ਬਹੁਤ ਹੀ ਸੋਹਣਾ ਕਲਰ ਕੰਟਰਾਸਟ, ਬਹੁਤ ਹੀ ਲਾਈਟ weight suit ਹੈ ਜੀ। ਬਹੁਤ ਹੀ ਲਾਈਟ weight fabric ਲੱਗਿਆ ਤੇ ਦੁਪੱਟਾ ਵੀ ਬਹੁਤ ਹੀ ਲਾਈਟ weight ਹੈ ਜੀ, ਸਪੈਸ਼ਲ ਗਰਮੀਆਂ ਦੇ ਲਈ ਜੀ। ਆਪਣਾ ਦਸ਼ਮੇਸ਼ ਕਲਾਥ ਹਾਊਸ Chauke ਜੀ, ਨੇੜੇ ਵੱਡਾ ਖੂਹ, ਵੱਡਾ ਗੁਰਦੁਆਰਾ, ਕਿਲਾ ਪੱਤੀ ਦੀ ਧਰਮਸ਼ਾਲਾ ਦੇ ਬਿਲਕੁਲ ਸਾਹਮਣੇ। ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ ਤੇ ਰਾਮਪੁਰਾ ਫੂਲ ਤੋਂ ਆਪਣਾ ਪਿੰਡ 15 ਕਿਲੋਮੀਟਰ ਜੀ। ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣੀ ਹੋਵੇ ਤਾਂ ਆਪਣਾ ਸਕਰੀਨ ਤੇ ਨੰਬਰ ਦਿੱਤਾ ਹੋਇਆ ਜੀ। ਜੇਕਰ ਤੁਸੀਂ ਸਿੰਗਲ ਪੀਸ ਵੀ ਆਰਡਰ ਕਰਨਾ ਚਾਹੁੰਦੇ ਹੋ ਤਾਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ ਤੇ ਆਪਣੇ ਸ਼ੋਰੂਮ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ। ਚੈੱਕ ਕਰੋ ਜੀ, ਕਿੰਨਾ ਸੋਹਣਾ ਮਸਟਰਡ ਦੇ ਨਾਲ ਗ੍ਰੇ, ਡਾਰਕ ਗ੍ਰੇ ਦਾ। ਦੇਖੋ ਜੀ, ਕਿੰਨਾ ਸੋਹਣਾ ਲਾਜਵਾਬ ਪੀਸ ਬਣਿਆ ਹੋਇਆ, ਬਹੁਤ ਹੀ ਬਿਊਟੀਫੁਲ ਸਪੈਸ਼ਲ ਪੀਸ ਜੀ। ਜਿਹੜੀਆਂ ਭੈਣਾਂ ਕਿਸੇ ਵੀ ਪਾਰਟੀ ਦੇ ਲਈ ਜਾਂ ਕਿਤੇ ਆਉਣ ਜਾਣ ਲਈ ਸੂਟ ਭਾਲਦੀਆਂ ਨੇ, ਉਹ ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰਵਾ ਦਿਓ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰਨਾ। ਤੁਹਾਨੂੰ ਸੂਟ ਕਿੱਦਾਂ ਦੇ ਲੱਗੇ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ ਜੀ। ਅਗਲਾ ਕਲਰ ਆ ਗਿਆ ਜੀ। ਦੇਖੋ ਜੀ, ਬਹੁਤ ਹੀ ਸੋਹਣਾ ਕਲਰ ਹੈ ਤੇ ਇਹਦੀ ਬਹੁਤ ਹੀ ਸੋਹਣੀ ਮੈਚਿੰਗ ਹੈ ਜੀ, ਲਾਈਟ ਦੇ ਨਾਲ ਡਾਰਕ। ਇਹ ਭੈਣਾਂ ਡਾਰਕ ਕਲਰ ਜ਼ਿਆਦਾ ਪਸੰਦ ਕਰਦੀਆਂ ਨੇ, ਸਪੈਸ਼ਲ ਉਹਨਾਂ ਲਈ। ਚੈੱਕ ਕਰੋ ਜੀ, ਕਿੰਨਾ ਸੋਹਣਾ ਦੁਪੱਟਾ ਵਰਕ ਹੋਇਆ ਤੇ ਆਜੂ ਸ਼ਰਟ ਤੇ ਜੀ ਸਾਰਾ, ਨੈਕ ਤੇ ਆਜੂ, ਉਹ ਨੀਚੇ ਘੇਰੇ ਤੇ ਆਜੂਗਾ ਜੀ, ਫਲਾਵਰ ਆਹ ਘੇਰੇ ਵਾਲਾ ਆਜੂਗਾ ਜੀ। ਚੈੱਕ ਕਰੋ ਜੀ, ਤੁਹਾਨੂੰ ਆਪਾਂ ਅਗਲਾ ਕਲਰ ਚੈੱਕ ਕਰਾਉਣੇ ਆ। ਇਹ ਸਾਈਬਾ ਦੇ ਬ੍ਰਾਂਡਡ ਸੂਟ ਖਰੀਦਣ ਲਈ ਪਹੁੰਚੋ ਦਸ਼ਮੇਸ਼ ਕਲਾਥ ਹਾਊਸ Chauke ਜੀ। ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਵੈਰਾਈਟੀ ਮਿਲ ਜਾਂਦੀ ਹੈ ਜੀ, ਜਿੱਦਾਂ ਕਿ ਤੁਸੀਂ ਸੂਟ, ਪ੍ਰਿੰਟਡ ਸੂਟ।